ਸੋ ਸਾਧ ਸੰਗਤ ਜੀ, ਇਹ ਉਹੀ ਸਥਾਨ ਆ ਜਿੱਥੇ ਫਲਾਹੀ ਸਾਹਿਬ ਆ, ਫਲਾਈ ਬਣੀ ਹੋਈ ਆ ਤੇ ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਸਾਧ ਸੰਗਤ ਜੀ, ਹੁਣ ਆਪਾਂ ਉਸ ਸਥਾਨ ਤੇ ਆ ਗਏ ਹਾਂ ਜਿੱਥੇ ਗੁਰੂ ਜੀ ਨੇ ਨੇਜਾ ਮਾਰ ਕੇ ਪਾਣੀ ਕੱਢਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਫੇਰ ਪਹੁੰਚੇ ਹਾਂ ਇੱਕ ਇਤਿਹਾਸਕ ਤੇ ਪਵਿੱਤਰ ਸਥਾਨ ਗੁਰਦੁਆਰਾ ਫਲਾਹੀ ਸਾਹਿਬ। ਇਸ ਦਾ ਵੀ ਇਤਿਹਾਸ ਬਹੁਤ ਹੀ ਜ਼ਿਆਦਾ ਗਹਿਰਾ ਹੈ ਤੇ ਅੱਜ ਆਪਾਂ ਜਾਣਾਂਗੇ ਇਸ ਦੇ ਇਤਿਹਾਸ ਨੂੰ ਤੇ ਕਰਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਆਓ ਸਾਡੇ ਨਾਲ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਜਾਣੋ ਇਸ ਗੁਰਦੁਆਰੇ ਦਾ ਇੱਕ ਪਵਿੱਤਰ ਇਤਿਹਾਸ। ਸੋ ਲੋ ਸਾਧ ਸੰਗਤ ਜੀ, ਹੁਣ ਅਸੀਂ ਇੱਕ ਹੋਰ ਪਵਿੱਤਰ ਤੇ ਇਤਿਹਾਸਿਕ ਸਥਾਨ ਤੇ ਪਹੁੰਚ ਚੁੱਕੇ ਹਾਂ। ਸੋ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ।
ਇਸ ਸਥਾਨ ਤੋਂ ਤੁਸੀਂ ਸਾਰੇ ਹੀ ਜਾਣੂ ਹੋ। ਇਹ ਲੁਧਿਆਣੇ ਤੋਂ 10 ਕਿਲੋਮੀਟਰ ਦੂਰ ਕੈਂਟ ਦੇ ਪੁਲ ਦੇ ਨਾਲ ਨਹਿਰ ਦੇ ਉੱਤੇ ਸਥਿਤ ਆ। ਕਾਫੀ ਸ਼ਾਂਤਮਈ ਇਲਾਕਾ ਵਾ। ਗੁਰੂ ਸਾਹਿਬ ਆਲਮਗੀਰ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆ ਕੇ ਇੱਥੇ ਫਲਾਈ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ, ਨੀਲਾ ਘੋੜਾ। ਤੇ ਉਹ ਫਲਾਈ ਅੱਜ ਵੀ ਮੌਜੂਦ ਹੈ ਇੱਥੇ। ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਬੂਟਾ ਲਾਇਆ ਗੁਰੂ ਨਾਨਕ ਸਾਹਿਬ ਨੇ ਤੇ 10ਵੇਂ ਜਾਮੇ 'ਚ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਘੋੜਾ ਬੰਨ੍ਹਿਆ। ਇਹ ਫਲਾਈ ਦਾ ਇਤਿਹਾਸ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੁੰਦਾ। ਉਹਨਾਂ ਨੇ ਆ ਕੇ ਇੱਥੇ ਦਾਤਣ ਲਗਾਈ ਸੀ, ਜਿਹੜਾ ਇਹ ਦਰਖਤ ਬਣਿਆ ਫਲਾਹੀ ਸਾਹਿਬ, ਤੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਤੇ ਇੱਕ ਹੋਰ ਇਤਿਹਾਸ ਵੀ ਹੈਗਾ ਇੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਉਹਨਾਂ ਦੇ ਸਿੱਖਾਂ ਨੇ ਜਦੋਂ ਜਲ ਮੰਗਿਆ ਤਾਂ ਉਹਨਾਂ ਨੇ ਆਪਣਾ ਨੇਜਾ ਮਾਰ ਕੇ ਇੱਥੇ ਪਾਣੀ ਕੱਢਿਆ ਸੀ। ਉਹ ਵੀ ਥਾਂ ਇੱਥੇ ਮੌਜੂਦ ਆ ਤੇ ਉਹਦੇ ਵੀ ਕਰਾਵਾਂਗੇ ਤੁਹਾਨੂੰ ਦਰਸ਼ਨ। ਤੇ ਹੁਣ ਆਪਾਂ ਪਹਿਲਾਂ ਦਰਬਾਰ ਸਾਹਿਬ ਦੇ ਅੰਦਰੋਂ ਕਰ ਲਈਏ ਦਰਸ਼ਨ।
ਸੋ ਸਾਧ ਸੰਗਤ ਜੀ, ਪਹਿਲਾਂ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਵਾਂਗੇ ਤੇ ਫਿਰ ਚੱਲਾਂਗੇ ਅੱਗੇ, ਜਿਹੜੀ ਫਲਾਈ ਲਗਾਈ ਸੀ ਜਾਂ ਨੇਜਾ ਮਾਰ ਕੇ ਗੁਰੂ ਜੀ ਨੇ ਪਾਣੀ ਕੱਢਿਆ ਸੀ, ਉਹਦੇ ਕਰਵਾਵਾਂਗੇ ਤੁਹਾਨੂੰ ਦਰਸ਼ਨ। ਤੇ ਸਾਡੇ ਬਹੁਤ ਸਾਰੇ ਸਬਸਕ੍ਰਾਈਬਰਾਂ ਨੇ ਸਾਨੂੰ WhatsApp ਦੇ ਉੱਤੇ ਕਮੈਂਟ ਕਰਕੇ ਕਿਹਾ ਸੀ ਕਿ ਭਾਜੀ, ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਹੋ ਤੇ ਸਾਨੂੰ ਫਲਾਹੀ ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਾਓ। ਤੇ ਅੱਜ ਅਸੀਂ ਆਪਣੇ ਪਿਆਰੇ ਸਬਸਕ੍ਰਾਈਬਰਾਂ ਦੇ ਕਹਿਣ ਦੇ ਉੱਤੇ ਫਲਾਹੀ ਸਾਹਿਬ ਗੁਰਦੁਆਰਾ ਆਏ ਆ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਵੀ ਕਰੋ ਦਰਸ਼ਨ ਸਾਡੇ ਨਾਲ। ਤੇ ਚਲੋ ਚੱਲਦੇ ਹਾਂ, ਪਹਿਲਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੁੰਨੇ ਆ ਤੇ ਫਿਰ ਅੱਗੇ ਕਰਵਾਵਾਂਗੇ ਤੁਹਾਨੂੰ ਫਲਾਹੀ ਸਾਹਿਬ ਦੇ ਦਰਸ਼ਨ।
ਜਦੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੋ ਜਾਈਏ ਤੇ ਮਨ ਨੂੰ ਨੀਵਾਂ ਤੇ ਮੱਤ ਨੂੰ ਉੱਚੀ ਰੱਖੀਏ, ਮੱਥਾ ਟੇਕਦੇ ਹੋਏ ਆਪਣੇ ਮਨ ਦੇ ਵਿੱਚ ਇਹ ਧਿਆਨ ਰੱਖੀਏ ਤੇ ਆਖੀਏ ਕਿ ਹੇ ਗੁਰੂ ਸਾਹਿਬ, ਮੈਂ ਨਿਮਰਤਾ ਨਾਲ ਮੱਥਾ ਟੇਕਦਾ ਹਾਂ ਤੇ ਮੈਨੂੰ ਸੱਚ ਦੇ ਰਾਹ ਤੋਰੀ ਰੱਖਿਓ, ਤੁਹਾਡਾ ਨਾਮ ਹੀ ਮੇਰੀ ਆਸ ਤੇ ਓਟ ਹੈ। ਸੋ ਆਓ ਸਾਧ ਸੰਗਤ ਜੀ, ਹੁਣ ਉਸ ਪਵਿੱਤਰ ਫਲਾਹੀ ਸਾਹਿਬ ਦੇ ਕਰਦੇ ਹਾਂ ਆਪਾਂ ਦਰਸ਼ਨ। ਆਪਾਂ ਬਹੁਤ ਹੀ ਵਡਭਾਗੇ ਹਾਂ ਕਿ ਆਪਾਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਜਨਮ ਲਿੱਤਾ। ਜਿਸ ਤਰ੍ਹਾਂ ਹੁਣ ਤੁਸੀਂ ਖਬਰਾਂ ਦੇ ਵਿੱਚ ਦੇਖ ਰਹੇ ਹੋ ਕਿ ਸਾਰੇ ਪਾਸੇ ਜਿਹੜੀ ਧਰਤੀ ਆ ਉਹ ਜਲਮਗਨ ਹੋਈ ਪਈ ਆ, ਬੱਦਲ ਫਟ ਰਹੇ ਨੇ, ਤੂਫਾਨ ਆ ਰਹੇ ਨੇ, ਲੇਕਿਨ ਇੱਕ ਪੰਜਾਬ ਹੀ ਆ ਜੋ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇੱਕ ਸੇਫ ਆ, ਜਿੱਥੇ ਆਪਾਂ ਅੱਜ ਸੁਰੱਖਿਅਤ ਬੈਠੇ ਹੋਏ ਆ। ਕਿਉਂ ਬੈਠੇ ਆ? ਕਿਉਂਕਿ ਇੱਥੇ ਸਾਡੇ ਗੁਰੂ ਪੀਰ ਪੈਗੰਬਰ ਆਏ ਹੋਏ ਨੇ, ਉਹਨਾਂ ਦੇ ਚਰਨ ਇਸ ਧਰਤੀ ਤੇ ਪਏ ਹੋਏ ਨੇ। ਇਹ ਪਵਿੱਤਰ ਧਰਤੀ ਪੰਜਾਬ ਦੀ ਤੇ ਆਪਾਂ ਬਹੁਤ ਵਡਭਾਗੇ ਆ ਕਿ ਜਿਹੜਾ ਇਸ ਧਰਤੀ ਦੇ ਉੱਤੇ ਜਨਮ ਲਿਆ। ਸੋ ਇਸ ਦਾ ਇਤਿਹਾਸ ਵੀ ਲਿਖਿਆ ਹੋਇਆ ਬੋਰਡ ਦੇ ਉੱਤੇ, ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤੇ ਵੀਡੀਓ ਨੂੰ ਸਟਾਪ ਕਰਕੇ ਤੁਸੀਂ ਇਹ ਇਤਿਹਾਸ ਪੜ੍ਹ ਸਕਦੇ ਹੋ। ਸੋ ਚਲੋ ਚੱਲਦੇ ਹਾਂ ਜੀ ਅੱਗੇ, ਕਰਦੇ ਹਾਂ ਗੁਰੂ ਸਾਹਿਬ ਦੀ ਨਿੱਕੀ ਜਿਹੀ ਲਗਾਈ ਹੋਈ ਦਾਤਣ, ਜੋ ਅੱਜ ਫਲਾਈ ਦਾ ਰੂਪ ਯਾਨੀ ਦਰਖਤ ਦਾ ਰੂਪ ਲੈ ਚੁੱਕੀ ਆ ਤੇ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਇਸ ਗੁਰਦੁਆਰੇ ਦੇ ਵਿੱਚ ਪਹਿਲੀ ਪਾਤਸ਼ਾਹੀ ਦਾ ਇਤਿਹਾਸ ਤੇ ਨਾਲ ਹੀ 10ਵੀਂ ਪਾਤਸ਼ਾਹੀ ਦਾ ਇਤਿਹਾਸ ਜੁੜਿਆ ਹੈ ਤੇ ਇਹ ਬਹੁਤ ਹੀ ਪਵਿੱਤਰ ਤੇ ਇਤਿਹਾਸਿਕ ਸਥਾਨ ਹੈ। ਆਖਦੇ ਹਨ ਕਿ ਫਲਾਹੀ ਸਾਹਿਬ ਦੇ ਅੱਗੇ ਖੜ੍ਹ ਕੇ ਜੇ ਤੁਸੀਂ ਮਨੋਂ ਕੋਈ ਇੱਛਾ ਮੰਗਦੇ ਹੋ, ਅਰਦਾਸ ਕਰਦੇ ਹੋ ਤੇ ਉਹ ਅਰਦਾਸ ਤੁਹਾਡੀ ਪੂਰੀ ਹੁੰਦੀ ਹੈ ਜੀ। ਜਦੋਂ ਅਰਦਾਸ ਪੂਰੀ ਹੁੰਦੀ ਆ ਤੇ ਸਾਧ ਸੰਗਤ ਵੱਲੋਂ ਇੱਥੇ ਘੋੜੇ ਚੜ੍ਹਾਏ ਜਾਂਦੇ ਹਨ। ਸੋ ਚਲੋ ਆਓ ਚੱਲਦੇ ਹਾਂ, ਕਰਦੇ ਹਾਂ ਉਸ ਪਵਿੱਤਰ ਅਸਥਾਨ ਦੇ ਦਰਸ਼ਨ।
ਸੋ ਸਾਧ ਸੰਗਤ ਜੀ, ਇਹ ਉਹੀ ਸਥਾਨ ਆ ਜਿੱਥੇ ਫਲਾਹੀ ਸਾਹਿਬ ਆ, ਫਲਾਈ ਬਣੀ ਹੋਈ ਆ ਤੇ ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਹਾਂਜੀ, ਨੀਲਾ ਘੋੜਾ ਜਿਹੜਾ ਗੁਰੂ ਜੀ ਨੇ ਬੰਨ੍ਹਿਆ ਸੀ। ਆ ਜਿਹੜੀ ਤੁਸੀਂ ਮੁੱਠ ਬੰਨੀ ਦੇਖ ਰਹੇ ਹੋ, ਇਹ ਅਸਲ 'ਚ ਉਹ ਫਲਾਈ ਸੀਗੀ।
ਦਰਸ਼ਨ ਕਰ ਰਹੇ ਹੋ ਜਗ੍ਹਾ।
ਕਹਿੰਦੇ ਛੋਟਾ ਜਿਹਾ ਕਾਨੇ ਦੀ ਤਰ੍ਹਾਂ ਫਲਾਈ ਉਹਨਾਂ ਨੇ ਲਾਈ ਸੀ, ਜਿਹਨੇ ਬਹੁਤ ਵੱਡਾ ਆਕਾਰ ਲੈ ਲਿਆ ਸੀਗਾ ਤੇ ਹੁਣ ਬਿਰਧ ਹੋਣ ਕਾਰਨ ਇਹ ਥੋੜ੍ਹਾ ਵਿਖਰ ਗਿਆ ਤੇ ਉਹਨਾਂ ਨੇ ਸਾਧ ਸੰਗਤ ਨੇ ਇਹਨਾਂ ਨੂੰ ਇਸ ਤਰ੍ਹਾਂ ਦੇ ਰੂਪ ਦੇ ਵਿੱਚ ਬੰਨ੍ਹਤਾ ਕਿ ਸੰਗਤ ਦਰਸ਼ਨ ਕਰ ਸਕੇ ਤੇ ਉਹਨਾਂ ਦੀਆਂ ਜਿਹੜੀਆਂ ਸ਼ਾਖਾਵਾਂ ਸੀਗੀਆਂ ਉਹਨਾਂ ਦੇ ਨਾਲ ਆ ਦੁਬਾਰਾ ਬੂਟੇ ਉੱਗ ਗਏ ਨੇ ਜਿਹੜੇ ਆ ਆਪਾਂ ਦੇਖ ਰਹੇ ਹਾਂ। ਸੋ ਚਲੋ ਚੱਲਦੇ ਹਾਂ ਅੱਗੇ, ਚੱਲ ਕੇ ਦੇਖਦੇ ਹਾਂ। ਇੱਕ ਜਗ੍ਹਾ ਹੋਰ ਦੱਸੀ ਜਾ ਰਹੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਪਾਣੀ ਕੱਢਿਆ ਸੀ, ਨੇਜਾ ਮਾਰ ਕੇ ਪਾਣੀ ਕੱਢਿਆ ਸੀ।
ਨੇਜਾ ਮਾਰ ਕੇ ਪਾਣੀ ਕੱਢਿਆ ਸੀ, ਉਹ ਵੀ ਤੁਹਾਨੂੰ ਕਰਾਣੇ ਦਰਸ਼ਨ।
ਚਲੋ ਉਹ ਵੀ ਦੇਖਦੇ ਹਾਂ। ਹਾਂਜੀ।
ਸੋ ਲੋ ਸਾਧ ਸੰਗਤ ਜੀ, ਹੁਣ ਆਪਾਂ ਉਸ ਸਥਾਨ ਤੇ ਆ ਗਏ ਹਾਂ ਜਿੱਥੇ ਗੁਰੂ ਜੀ ਨੇ ਨੇਜਾ ਮਾਰ ਕੇ ਪਾਣੀ ਕੱਢਿਆ ਸੀ ਤੇ ਕਿੱਥੇ
ਉਹ ਬਣਿਆ ਹੋਇਆ ਸਥਾਨ ਇਸ ਸਾਈਡ ਤੇ ਇਹਨਾਂ ਨੇ ਮੋਟਰ ਲਗਾ ਕੇ ਹੁਣ ਇੱਥੇ ਟੂਟੀ ਲਗਾਤੀ ਉੱਪਰ, ਤਾਂ ਜੋ ਜਲ ਇੱਥੋਂ ਹੀ ਸੰਗਤ ਛਕ ਲੈਂਦੀ ਆ।
ਹਾਂਜੀ, ਚੱਲਦੇ ਹਾਂ ਅੱਗੇ ਤੇ ਕਰਦੇ ਹਾਂ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ। ਆਜੋ ਸਾਡੇ ਨਾਲ ਨਾਲ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗ ਰਹੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਪੋਹ ਦਾ ਮਹੀਨਾ ਤੇ ਕੜਾਕੇ ਦੀ ਠੰਡ, ਜਿਨ੍ਹਾਂ ਦਿਨਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ ਤੇ ਜਦੋਂ ਸਰਸਾ ਨਦੀ ਦੇ ਉੱਤੇ ਉਹਨਾਂ ਦਾ ਪਰਿਵਾਰਕ ਵਿਛੋੜਾ ਹੋਇਆ ਤੇ ਆਪ ਜੀ ਪੈਦਲ ਚੱਲ ਕੇ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਆਲਮਗੀਰ ਪਹੁੰਚੇ ਤੇ ਉਸ ਤੋਂ ਬਾਅਦ ਆਪ ਜੀ ਦਲੇਹ ਪਿੰਡ ਆਏ ਤੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ ਤੇ ਆਪ ਜੀ ਨੇ ਆਪਣਾ ਨੀਲਾ ਘੋੜਾ ਇਸ ਫਲਾਈ ਸਾਹਿਬ ਦੇ ਨਾਲ ਬੰਨ੍ਹਿਆ ਸੀ। ਤੇ ਅੱਜ ਇਸ ਫਲਾਈ ਦੇ ਅੱਗੇ ਖੜ੍ਹ ਕੇ ਸਾਧ ਸੰਗਤ ਅਰਦਾਸ ਕਰਦੀ ਹੈ ਤੇ ਉਹਨਾਂ ਦੀਆਂ ਮਨੋ ਇੱਛਾਵਾਂ ਪੂਰੀਆਂ ਹੁੰਦੀਆਂ ਹਨ ਤੇ ਫਿਰ ਉਹ ਇਸ ਤਰ੍ਹਾਂ ਦੇ ਖਿਡੌਣਿਆਂ ਦੇ ਰੂਪ ਦੇ ਵਿੱਚ ਘੋੜੇ ਤੇ ਸਿਹਰੇ ਚੜ੍ਹਾਉਂਦੇ ਹਨ। ਗੁਰੂ ਸਾਹਿਬ ਨੇ ਇਸ ਜਗ੍ਹਾ ਤੋਂ ਭਾਈ ਮਾਨ ਸਿੰਘ ਜੀ ਰਾਹੀਂ ਰਾਏਪੁਰ ਦੇ ਸਿੱਖ ਸਰਦਾਰਾਂ ਭਾਈ ਜੱਟੂ ਤੇ ਭਾਈ ਸਵਈਆ ਜੀ ਨੂੰ ਸੁਨੇਹਾ ਭੇਜਿਆ ਸੀ, ਪਰ ਉਹ ਨਾ ਆਏ ਤੇ ਫਿਰ ਗੁਰੂ ਜੀ ਇੱਥੋਂ ਚੱਲ ਕੇ ਪਿੰਡ ਰਤਨਾ ਚਲੇ ਗਏ। ਰਾਏਕੋਟ ਦੀਆਂ ਸ਼ਰਧਾਲੂ ਮਾਈਆਂ ਨੂੰ ਜਦੋਂ ਗੁਰੂ ਜੀ ਦਾ ਹੁਕਮ ਨਾ ਮੰਨਣ ਦੀ ਬੇਅਦਬੀ ਦਾ ਪਤਾ ਲੱਗਿਆ ਤਾਂ ਉਹ ਪਸ਼ਚਾਤਾਪ ਵਾਸਤੇ ਮਾਈ ਸੁਲੱਖਣੀ ਜੀ ਦੇ ਕੋਲ ਦੁਸ਼ਾਲਾ ਤੇ ਪ੍ਰਸ਼ਾਦ ਲੈ ਕੇ ਰਤਨਾ ਪਿੰਡ ਪਹੁੰਚੀਆਂ ਤੇ ਗੁਰੂ ਸਾਹਿਬ ਉਹਨਾਂ ਦੀ ਇਸ ਪਵਿੱਤਰ ਤੇ ਸੁੱਚੀ ਸੱਚੀ ਭਗਤੀ ਤੋਂ ਬਹੁਤ ਪ੍ਰਸੰਨ ਹੋਏ। ਆਪ ਜੀ ਨੇ ਉਹਨਾਂ ਨੂੰ ਇਹ ਵਰਦਾਨ ਦਿੱਤਾ ਕਿ ਤੁਹਾਡੀਆਂ ਸਰਦਾਰੀਆਂ ਕਾਇਮ ਰਹਿਣਗੀਆਂ। ਸੋ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਨਦੀ ਵੀ ਵਗਦੀ ਹੈ, ਉਸ ਦੇ ਵੀ ਤੁਹਾਨੂੰ ਬਾਹਰ ਚੱਲ ਕੇ ਦਰਸ਼ਨ ਕਰਵਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਨਿਸ਼ਾਨ ਸਾਹਿਬ ਦੇ ਅੱਗੇ ਤੇ ਆਓ ਕਰੀਏ ਦਰਸ਼ਨ ਤੇ ਕਰੀਏ ਅਰਦਾਸ। ਨਿਸ਼ਾਨ ਸਾਹਿਬ ਸਾਡੇ ਪੰਥ ਦੀ ਸ਼ਾਨ ਹੈ, ਗੁਰੂ ਵੱਲੋਂ ਬਖਸ਼ੀ ਹੋਈ ਅਨਮੋਲ ਪਹਿਚਾਨ ਹੈ। ਜਿੱਥੇ ਲਹਿਰਾਉਂਦਾ ਹੈ ਨਿਸ਼ਾਨ ਸਾਹਿਬ ਦਾ ਝੰਡਾ, ਉੱਥੇ ਸਾਡਾ ਰੂਹਾਨੀ ਅਸਥਾਨ ਹੈ। ਤੇ ਇਹ ਹੈ ਜੀ ਸਾਡੇ ਨਿਸ਼ਾਨ ਸਾਹਿਬ ਦੀ ਮਹਾਨਤਾ।
ਆਓ ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਲੰਗਰ ਘਰ ਦੇ। ਜਿਸ ਜਗ੍ਹਾ ਤੇ ਗੁਰੂ ਸਾਹਿਬ ਦਾ ਚੱਲਦਾ ਹੈ ਜੀ ਅਤੁੱਟ ਲੰਗਰ ਤੇ ਸ਼ਰਧਾ ਤੇ ਭਗਤੀ ਦੇ ਨਾਲ ਸਾਧ ਸੰਗਤ ਕਰਦੀ ਹੈ ਸੇਵਾ। ਜਿਸ ਜਗ੍ਹਾ ਤੇ ਲੰਗਰ ਘਰ ਬਣਿਆ ਹੈ, ਉੱਥੇ ਬਹੁਤ ਬੜਾ ਵ੍ਰਿਕਸ਼ ਲੱਗਾ ਸੀਗਾ, ਜਿੱਥੇ ਕਟਹਲ ਦੀਆਂ ਸਬਜ਼ੀਆਂ, ਜਿਹੜੀ ਆਪਾਂ ਕਟਹਲ ਦੀ ਸਬਜ਼ੀ ਬਣਾਉਂਦੇ ਹਾਂ, ਉਹ ਬਹੁਤ ਵੱਡੇ ਵੱਡੇ ਕਟਹਲ ਲੱਗੀਆਂ ਹੋਈਆਂ ਸੀਗੀਆਂ। ਤੇ ਆਹ ਸਾਹਮਣੇ ਖੜ੍ਹਿਆ ਟਰੈਕਟਰ ਤੇ ਗੁਰੂ ਦੀ ਸਾਧ ਸੰਗਤ ਸੇਵਾ ਕਰ ਰਹੀ ਹੈ ਜੀ ਸ਼ਰਧਾ ਦੇ ਨਾਲ। ਤੇ ਚਲੋ ਆਪਾਂ ਚੱਲਦੇ ਹਾਂ, ਪਰਲੀ ਸਾਈਡ ਤੋਂ ਜਾਣਾ ਸੀ, ਇੱਧਰ ਸੇਵਾ ਚੱਲਦੀ ਪਈ ਆ ਬਰਤਨਾਂ ਦੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਘਰ ਦੇ ਅੰਦਰ। ਜਿਸ ਤਰ੍ਹਾਂ ਕਿ ਟਾਈਮ ਜਿਹੜਾ ਸੀਗਾ ਉਹ ਸ਼ਾਮ ਦਾ ਟਾਈਮ ਸੀਗਾ 4:30 ਵਜੇ ਦਾ, ਤੇ ਇਸ ਕਰਕੇ ਅਸੀਂ ਪ੍ਰਸ਼ਾਦਾ ਨਹੀਂ ਛਕਿਆ, ਇੱਕ ਇੱਕ ਕੱਪ ਚਾਹ ਦਾ ਇੱਥੋਂ ਪੀਤਾ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਦੇ, ਤੇ ਜਿਹੜੀਆਂ ਦੂਰੋਂ ਦੁਰਾਡੇ ਸੰਗਤਾਂ ਆਉਂਦੀਆਂ ਹਨ ਉਹ ਲੰਗਰ ਛਕਦੀਆਂ ਹਨ। ਤੇ ਹੁਣ ਆਪਾਂ ਪੀਵਾਂਗੇ ਘੁੱਟ ਘੁੱਟ ਚਾਹ ਤੇ ਫਿਰ ਚੱਲਾਂਗੇ, ਤੁਹਾਨੂੰ ਬਾਹਰ ਲੈ ਕੇ ਜਾਵਾਂਗੇ। ਜਿਹੜੀ ਆਪਾਂ ਨਦੀ ਦੀ ਨਹਿਰ ਦੀ ਗੱਲ ਕਰਦੇ ਪਏ ਹਾਂ, ਉਹਦੇ ਵੀ ਕਰਵਾਵਾਂਗੇ ਤੁਹਾਨੂੰ ਦਰਸ਼ਨ। ਤੇ ਆਓ ਚੱਲਦੇ ਹਾਂ ਹੁਣ ਆਪਾਂ ਬਾਹਰ ਨੂੰ ਤੇ ਕਰਵਾਉਂਦੇ ਹਾਂ ਤੁਹਾਨੂੰ ਨਦੀ ਦੇ ਦਰਸ਼ਨ। ਇਸ ਸਥਾਨ ਤੇ ਇੱਕ ਹੋਰ ਵੀ ਚੀਜ਼ ਦੀ ਮਹਾਨਤਾ ਆ, ਉਹ ਅੱਗੇ ਚੱਲ ਕੇ ਤੁਹਾਨੂੰ ਅਸੀਂ ਦੱਸਦੇ ਹਾਂ ਨਹਿਰ ਦੇ ਲਾਗੇ। ਤੇ ਸਾਡੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਬਣੇ ਰਹਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਪਈ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਨੂੰ ਅਸੀਂ ਹੋਰ ਵੀ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਜਿਹੜੀ ਇਹ ਸਾਡੀ ਸੀਰੀਜ਼ ਚੱਲਦੀ ਪਈ ਆ, ਇਹ ਸਾਰੀ ਪੰਜਾਬ ਦੀ ਚੱਲਦੀ ਪਈ ਆ। ਪੰਜਾਬ ਦੇ ਵਿੱਚ ਸਾਡੇ ਗੁਰੂ ਪੀਰ ਪੈਗੰਬਰਾਂ ਦੀ ਜਿਹੜੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਚਰਨ ਛੋਹ ਹੈ, ਉਹ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇਹ ਜਿਹੜਾ ਪਾਸਾ ਆ ਜੀ, ਜਦੋਂ ਆਪਾਂ ਘੈਂਡ ਨਹਿਰ ਵਾਲੇ ਪਾਸੇ ਦੀ ਆਉਂਦੇ ਆ, ਇਹ ਉੱਧਰ ਦਾ ਮੁੱਖ ਦਵਾਰ ਆ ਤੇ ਮੁੱਖ ਦਵਾਰ ਦੇ ਨਾਲ ਹੀ ਬਾਥਰੂਮ ਘਰ ਦੀ ਵਿਵਸਥਾ ਹੈਗੀ ਆ ਤੇ ਇਹ ਉਹਦਾ ਮੁੱਖ ਗੇਟ ਹੈਗਾ ਜੀ, ਜਿਹੜਾ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਘੈਂਟ ਨਹਿਰ ਦੇ ਲਾਗੇ ਲਾਗੇ। ਜਦੋਂ ਘੈਂਟ ਨਹਿਰ ਦਾ ਪੁਲ ਪਾਰ ਕਰਕੇ ਆਉਂਦੇ ਹਾਂ ਤੇ ਉੱਧਰ ਦੀ ਇਹ ਆਉਂਦਾ ਮੁੱਖ ਦਵਾਰ। ਤੇ ਜੇ ਆਪਾਂ ਪਿੰਡਾਂ ਦੇ ਵਿੱਚ ਪਿੰਡ ਦਲੇਹ ਥਾਣੀ ਦੀ ਆਉਂਦੇ ਹਾਂ ਤੇ ਜਿੱਧਰ ਦੀ ਅਸੀਂ ਆਏ ਸੀ, ਉਹ ਸੀ ਉਸਦਾ ਮੁੱਖ ਦਵਾਰ। ਤੇ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਜਗ੍ਹਾ ਦੀ ਹੋਰ ਕੀ ਖਾਸੀਅਤ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਘੈਂਡ ਨਹਿਰ, ਜਿਹੜੀ ਗੁਰਦੁਆਰਾ ਦੇ ਸਾਹਮਣੇ ਬਣੀ ਹੋਈ ਆ, ਤੇ ਇੱਥੇ ਸਾਧ ਸੰਗਤ ਜੀ ਅਸਥੀਆਂ ਵੀ ਵਹਾਈਆਂ ਜਾਂਦੀਆਂ ਹਨ। ਜਿਹੜੀ ਸਾਧ ਸੰਗਤ ਦੂਰ ਦੁਰਾਡੇ ਕੀਰਤਪੁਰ ਸਾਹਿਬ ਨਹੀਂ ਜਾ ਸਕਦੀ, ਉਹ ਇੱਥੇ ਇਸ ਸਥਾਨ ਦੇ ਉੱਤੇ ਅੰਗੀਠਾ ਸਾਹਿਬ ਬਣਿਆ ਹੋਇਆ ਹੈ। ਆ ਸਾਹਮਣੇ ਜਿਹੜਾ ਤੁਸੀਂ ਪੁਲ ਦੇਖਦੇ ਪਏ ਹੋ, ਇੱਥੋਂ ਅਸਥੀਆਂ ਨੂੰ ਜਲ ਪ੍ਰਵਾਹ ਕਰਦੇ ਹਨ ਤੇ ਇਸ ਸਥਾਨ ਤੇ ਇਹ ਵੀ ਇੱਕ ਕਾਰਿਆ ਕੀਤਾ ਜਾਂਦਾ ਹੈ। ਗਰਮੀ ਜ਼ਿਆਦਾ ਹੋਣ ਕਾਰਨ ਹੁਣ ਅਸੀਂ ਇੱਕ ਇੱਕ ਗਲਾਸ ਨਿੰਬੂ ਪਾਣੀ ਦਾ ਪੀਵਾਂਗੇ ਤੇ ਫਿਰ ਚੱਲਦੇ ਹਾਂ ਅੱਗੇ।
ਤੇ ਬਾਕੀ ਹੁਣ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਵਾ ਚੁੱਕੇ ਹਾਂ ਤੇ ਇਤਿਹਾਸ ਦੱਸ ਚੁੱਕੇ ਹਾਂ। ਇਸ ਸਥਾਨ ਤੇ ਦੋ ਪਾਤਸ਼ਾਹੀਆਂ ਦਾ ਇਤਿਹਾਸ ਜੁੜਿਆ ਹੋਇਆ ਹੈ ਜੀ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਤੇ ਉਸ ਤੋਂ ਬਾਅਦ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਇਸ ਸਥਾਨ ਨਾਲ ਜੁੜਿਆ ਹੋਇਆ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਸੀਂ ਵੀ ਕਿਸੇ ਪਵਿੱਤਰ ਤੇ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਤੁਸੀਂ ਵੀ ਸਾਨੂੰ WhatsApp ਤੇ ਕਮੈਂਟ ਕਰਕੇ ਪਰਸਨਲੀ ਦੱਸ ਸਕਦੇ ਹੋ ਤੇ ਅਸੀਂ ਜ਼ਰੂਰ ਜਾਵਾਂਗੇ ਤੇ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ। ਤੇ ਹੁਣ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਨਵੀਂ ਜਗ੍ਹਾ, ਨਵੇਂ ਸਫ਼ਰ ਤੇ ਨਵੇਂ ਪਵਿੱਤਰ ਇਤਿਹਾਸ ਦੇ ਨਾਲ। ਤਦ ਤੱਕ ਵਾਸਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।